ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ, ਠੀਕ ਠਾਕ ਹੋ? Kabootar Kabutar ਠੀਕ ਠਾਕ ਹੋਣਗੇ ਸਾਰੇ ਬਾਈਆਂ ਦੇ। ਤੇ ਅੱਜ ਦਾ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬੁੱਝੋ ਕੀ ਹੋ ਗਿਆ ਚੋਬਰੋ, ਦੱਸਦੇ ਆ ਤੁਹਾਨੂੰ ਅੱਜ ਦੇ ਵਲੌਗ 'ਚ ਕੀ ਹੋ ਗਿਆ ਜੀ। ਕਹਿੰਦੇ ਇੱਕ ਜੋੜੀ ਨੇ ਬੱਚੇ ਕੱਢ ਲਏ ਪਹਿਲੇ ਸੀਜ਼ਨ ਦੇ ਜੀ। ਯਾਰ ਇਧਰਲੇ ਪਾਸੇ ਵਿਖਾਉਣੇ ਆ ਤੁਹਾਨੂੰ। ਲਓ ਜੀ, ਐਸ ਜੋੜੀ ਨੇ ਬੱਚੇ ਕੱਢ ਲਏ ਤੇ ਆਂਡਾ ਉਹ ਪਿਆ ਟੁੱਟਿਆ, ਕਿੱਥੇ ਲਿਜਾ ਕੇ ਸੁੱਟਿਆ। ਲੈ ਪੁੱਤ ਬੱਚਾ ਵਿਖਾਈ। ਮੈਂ ਪਹਿਲਾਂ ਵੇਖ ਕੇ ਗਿਆ ਸੀ ਪਰ ਦੂਰੋਂ ਦੂਰੋਂ ਵੇਖਿਆ ਸੀ। ਤੇ ਬੱਚਾ ਆਪਣਾ ਹੋ ਰਿਹਾ ਜੀ, ਚੈੱਕ ਕਰ ਲਓ ਚੋਬਰੋ ਬੱਚਾ ਟੈਂਟੜਨ ਇੱਕ ਆਂਡੇ ਚੋਂ ਨਿਕਲ ਗਿਆ ਜੀ, ਪੂਰਾ ਨਿਕਲਿਆ ਕਿਊਟ ਜਿਹਾ ਬੱਚਾ। ਤੇ ਮੇਰੇ ਖਿਆਲ ਚ ਹੁਣੇ ਨਿਕਲਿਆ ਕੋਈ ਪੰਜ ਸੱਤ ਮਿੰਟਾਂ ਤੱਕ, ਜਿਸ ਤਰੀਕੇ ਨਾਲ ਪਿਆ। ਤੇ ਬਾਕੀ ਦਾਣੇ ਦੂਣੇ ਪਾਉਣੇ ਆ। ਤੇ ਫਿਰ ਮੈਂ ਪਹਿਲਾਂ ਘਾਬਰ ਗਿਆ ਆਣ ਕੇ ਵੀ ਆਹ ਕੀ ਹੋ ਗਿਆ ਵੀ ਆਂਡਾ ਟੁੱਟਿਆ ਪਿਆ ਇੱਕ ਕਬੂਤਰੀ ਦਾ। ਫਿਰ ਮੈਂ ਚੈੱਕ ਕੀਤਾ, ਮੈਂ ਚੱਲ ਬੱਚੇ ਨਿਕਲਣ ਵਾਲੇ ਹੋਣਗੇ। ਅਠਾਰਾਂ ਦਿਨ ਕੰਪਲੀਟ ਹੋ ਗਏ ਸੀ ਤੇ ਅਠਾਰਾਂ ਦਿਨਾਂ 'ਚ ਆਂਡਿਆਂ 'ਚੋਂ ਬੱਚੇ ਨਿਕਲੇ ਆਏ। ਤੇ ਇੱਕ ਗੱਲ ਦਾ ਹੋਰ ਪਤਾ ਲੱਗ ਗਿਆ ਵੀ ਕਬੂਤਰੀ ਦੇ ਆਂਡਿਆਂ 'ਚੋਂ ਅਠਾਰਾਂ ਦਿਨਾਂ ਦੇ ਵਿੱਚ ਵਿੱਚ ਬੱਚੇ ਨਿਕਲ ਆਉਂਦੇ ਆ, ਠੀਕ ਹੈ ਜੀ। ਅੱਜ ਇਸ ਚੀਜ਼ ਦਾ ਪਤਾ ਲੱਗ ਗਿਆ। ਤੇ ਫਿਲਹਾਲ ਹੁਣ ਨਾ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਿਆ ਕਰੀਏ, ਹੁਣ ਦੋ ਟਾਈਮ ਪਾਇਆ ਕਰਾਂਗੇ ਕਿਉਂਕਿ ਬੱਚੇ ਨਿਕਲੇ ਆਏ, ਠੀਕ ਹੈ ਜੀ। ਲਓ ਜੀ, ਕਹਿੰਦੇ ਦਾਣਿਆਂ ਦੀ ਕੌਲੀ ਚੋਬਰ ਨੇ ਭਰ ਲਿਆਂਦੀ ਉੱਤੋਂ ਤੱਕ ਜੀ, ਪਾ ਦਈਏ ਕਬੂਤਰਾਂ ਨੂੰ ਕਿਉਂਕਿ ਬੱਚੇ ਨਿਕਲੇ ਆਏ ਜੀ, ਪਹਿਲੀ ਵਾਰੀ ਬੱਚੇ ਨਿਕਲੇ ਆ, ਬਹੁਤ ਖੁਸ਼ੀ ਆ ਜੀ। ਮੈਂ ਕਹਿੰਦਾ ਡੀਜੇ ਲਾਵਾਂਗੇ ਅੱਜ ਰਾਤ ਨੂੰ, ਵੇਖਿਓ ਜੇ ਪਾਰਟੀ ਹੁੰਦੀ, ਠੀਕ ਹੈ ਜੀ। ਤੇ ਉਹ ਤਾਂ ਮਜ਼ਾਕ ਕਰ ਰਹੇ ਆ ਆਪਾਂ, ਕਿਉਂਕਿ ਪਹਿਲੇ ਸੀਜ਼ਨ ਦੇ ਬੱਚੇ ਨਿਕਲੇ ਆ ਯਾਰ, ਪਹਿਲੀ ਵਾਰੀ ਆਪਣੇ Kabootar ਖੁੱਡੇ 'ਚ ਕਬੂਤਰੀ ਨੇ ਬੱਚੇ ਕੱਢੇ ਆ ਤੇ ਇਸ ਕਰਕੇ ਖੁਸ਼ੀ ਤਾਂ ਹੁੰਦੀ ਆ ਬਈ। ਤੇ ਬਾਕੀ ਹੁਣ ਦਾਣੇ ਪਾ ਦਈਏ ਚੋਬਰਾਂ ਨੂੰ, ਭੈਣ ਦੀ ਛਿੱਕੀ ਬਿੱਠਾ ਨਾ ਭਰ ਰੱਖੇ ਆ। ਆ ਜੋ ਪੁੱਤ, ਆ ਆ ਜਾਓ, ਆ ਜਾਓ, ਆ ਜਾਓ, ਖਾ ਲਓ ਦਾਣੇ। ਤੇ ਬਾਕੀ ਬਈ ਉਹ ਫੁੱਲ ਆਂਡੇ ਤਾਂ ਆਪਾਂ ਸਿੱਟ ਦਿੰਨੇ ਆ ਬਾਹਰ। ਮੈਂ ਪਹਿਲਾਂ ਡਰ ਗਿਆ ਯਾਰ, ਮੈਂ ਕਿਤੇ ਕਬੂਤਰੀ ਕੋਈ ਆਂਡਾ ਦੇਣ ਵਾਲੀ ਸੀ ਤੇ ਉਹਨੇ ਉੱਤੇ ਬੈਠੀ ਨੇ ਦੇਤਾ ਤੇ ਟੁੱਟ ਗਿਆ ਆਂਡਾ। ਫਿਰ ਮੈਂ ਦੇਖਿਆ, ਮੈਂ ਕਿਹਾ ਇੱਧਰ ਕੀ ਪਤਾ ਅੱਜ ਅਠਾਰਾਂ ਦਿਨ ਕੰਪਲੀਟ ਹੋ ਗਏ ਸੀਗੇ ਵੀ ਇਸ ਜੋੜੀ ਨੇ ਕੀ ਪਤਾ ਆਂਡੇ ਚੋਂ ਬੱਚੇ ਕੱਢਤੇ ਹੋਣੇ ਆ, ਪਰ ਉਹੀ ਹੋਈ ਵੀ ਆਂਡਿਆਂ ਚੋਂ ਬੱਚੇ ਨਿਕਲ ਆਏ, ਠੀਕ ਆ ਜੀ। ਤੇ ਬਾਕੀ ਇੱਧਰਲੇ ਮਤਲਬ ਵੀ ਆਲਣੇ 'ਚ ਵੀ ਪੂਰੀ ਤਿਆਰੀ ਚੱਲ ਰਹੀ ਹੈ, ਬਸ ਖੁਸ਼ਖਬਰੀ ਆਉਣ ਵਾਲੀ ਹੈ, ਇੰਨਾ ਮੈਨੂੰ ਪਤਾ। ਤੇ ਉਹ ਤੁਹਾਨੂੰ ਸਰਪ੍ਰਾਈਜ਼ ਆ ਵੀ ਕਿਹੜੀ ਕਬੂਤਰੀ ਨੇ ਆਂਡੇ ਦੇਣ ਵਾਲੀ ਆ, ਠੀਕ ਹੈ ਚੋਬਰੋ। ਤੇ ਬਾਕੀ ਆਹ ਕਬੂਤਰੀ ਨਾਲ ਆਹ Kabootar ਲੱਗਿਆ ਸੀ, ਜਿਨ੍ਹਾਂ ਦੇ ਬੱਚੇ ਨਿਕਲੇ, ਉਹ ਖੱਟੀਆਂ ਅੱਖਾਂ ਵਾਲਾ ਸਾਹਮਣੇ ਖੜਾ, ਆਹ ਵਾਲਾ ਨਹੀਂ, ਉਹ ਪਿੱਛੇ ਖੜਾ ਜਿਹੜਾ, ਠੀਕ ਹੈ ਜੀ। ਬਾਕੀ ਹੁਣ ਬਈ ਆਪਾਂ ਨਾ ਉਧਰਲੇ ਬੇਰੀ ਵਾਲੇ ਪਾਸੇ ਸਫਾਈ ਜੀ ਕਰੀ ਜਾਂਦੇ ਆ, ਥੋੜਾ ਜਿਹਾ ਘਾਹ ਪੱਟੀ ਜਾਂਦੇ ਆ। ਤੇ ਮੈਂ ਫੋਨ ਲਾਦਾ ਚਾਰਜ, ਬੈਟਰੀ ਡਾਊਨ ਆ, ਤੁਹਾਨੂੰ ਵਿਖਾ ਦਿੰਦੇ ਆ ਕਿੱਥੇ ਲੱਗੇ ਪਏ ਆ ਆਪਾਂ। ਆਹ ਚੀਜ਼ ਸਾਹਮਣੇ ਯਾਰ ਇੱਥੇ ਆਹ ਆਹ ਕਹੀ ਪਈ ਆਪਣੀ, ਤੇ ਕੁੱਕੜ ਵੀ ਖੁੱਲੇ ਛੱਡੇ ਹੋਏ ਨੇ। ਤੇ ਬਸ ਚੱਲਦੇ ਆ ਉੱਥੇ, ਕਰਦੇ ਆ ਸਾਫ ਸਫਾਈ ਤੇ ਫੋਨ ਲਾਦਾ ਮੈਂ ਚਾਰਜ। ਲਓ ਜੀ, ਤੇ ਮੈਂ ਫੋਨ ਚਾਰਜ ਲਾਉਣ ਗਿਆ ਤੇ ਲਾਈਟ ਹੈ ਨਹੀਂ ਸੀ, ਠੀਕ ਆ ਜੀ। ਤੇ ਫਿਲਹਾਲ ਕਹੀ ਲੈ ਕੇ ਚੱਲਦੇ ਆ ਬਾਹਰ ਨੂੰ, ਕਰਦੇ ਆ ਸਾਫ ਸਫਾਈ, ਦੋ ਪੈਸਿਆਂ ਦਾ ਕੰਮ ਜੀ, ਠੀਕ ਹੈ ਚੋਬਰੋ।
ਤੂੰ ਲੱਗ ਜਾ ਪਹਿਲਾਂ ਵੀ ਬਸਾਂ ਦਾ ਬਲੌਗਰ ਸਾਹਿਬ ਕੰਮ ਕਰਨ ਚੱਲੇ ਆ ਤੇ ਗੇਟ ਲੱਗ ਗਿਆ ਅੱਗੇ ਅੱਗੋਂ। ਲਓ ਜੀ, ਕਹਿੰਦੇ ਕੁੱਕੜ ਵੀ ਖੁੱਲੇ ਛੱਡੇ ਵੇ ਨੇ ਚੁੱਪਰੋ ਆ ਰਹੇ। ਤੇ ਇੱਧਰ ਮੈਂ ਘਾਹ ਪੱਟੀ ਜਾਂਦੇ, ਗੰਦ ਬਾਹਲਾ ਹੋ ਗਿਆ ਸੀ ਤੇ ਇਹਨੂੰ ਪੱਟ ਕੇ ਸਾਫ ਸਫਾਈ ਕਰ ਦਈਏ। ਤੇ ਲਾਈਟ ਤਾਂ ਹੈ ਨਹੀਂ ਤੇ ਫੋਨ ਜੇਬ 'ਚ ਹੀ ਪਾ ਲਈਏ ਫਿਰ। ਲਓ ਜੀ, ਪੱਠੇ ਲੈਣ ਗਏ ਸੀਗੇ ਚੋਬਰ ਹੋਣੀ ਤੇ ਪੱਠੇ ਆਪਾਂ ਚੱਕ ਕੇ ਲੈਣ ਗਏ ਸਿੱਟ ਤੇ ਮੁੜਕੋ ਮੁੜਕ ਹੋ ਗਏ ਚੋਬਰੋ। ਤੇ ਫਿਲਹਾਲ ਯਾਰ ਮੈਂ ਇੱਕ ਗੱਲ ਤਾਂ ਪਹਿਲਾਂ ਸੋਚੀ ਨਹੀਂ ਵੀ ਦੂਜਾ ਅੰਡਾ ਵੀ ਚੈੱਕ ਕਰ ਲਈਏ, ਕਿਤੇ ਉਹ ਨਾ ਹੋਵੇ ਵੀ ਦੂਜੇ ਚੋਂ ਨਿਕਲ ਨਾ ਸਕਿਆ ਹੋਵੇ ਬੱਚਾ ਤੇ ਮਤਲਬ ਨਿਕਲਣ ਦੀ ਕੋਸ਼ਿਸ਼ ਕਰਦਾ ਹੋਵੇ, ਨਿਕਲ ਨਾ ਸਕਿਆ ਹੋਵੇ, ਤੇ ਤਾਂ ਕਰਕੇ ਚੈੱਕ ਕਰਕੇ ਦੇਖ ਲਈਏ। ਦੇਣੇ ਤਾਂ ਖੁੱਲ ਜਾਣ। ਲਓ ਜੀ, ਖੁੱਲ ਗਿਆ ਭੈਣ, ਫਿਰ ਗੱਲ ਨਿਕਲ ਗਈ ਮੂੰਹ ਚੋਂ ਵੀ। ਘਰ ਦੇ ਭਾਂਡੇ ਭਾਲਦੇ ਚੋਬਰ ਹੁਣੀ, ਭਾਂਡੇ ਇੱਥੇ ਰੱਖੇ ਆ, ਠੀਕ ਹੈ ਚੋਬਰੋ। ਤੇ ਬਾਕੀ ਜੀ ਚੈੱਕ ਕਰ ਲਈਏ ਵੀ ਤੁਸੀਂ ਫੀਡ ਕਰਾਤੀ ਸਾਡੇ ਬੱਚੇ ਨੂੰ, ਹੈ ਚੋਬਰੋ? ਆਪ ਤੁਹਾਡੇ ਨਵੇਂ ਮੈਂਬਰ ਨੂੰ ਫੀਡ ਖਰਾ, ਮਤਲਬ ਰੋਟੀ ਪਾਣੀ ਖਵਾਤੀ ਚੋਬਰਾ? ਤੇ ਆ ਕਬੂਤਰ ਸੀ, ਉਹ ਕਬੂਤਰੀ ਸੀ ਸ਼ਾਖੀ। ਤੇ ਤੁਸੀਂ ਕਹੋਗੇ ਵਾਰੀ ਵਾਰੀ ਇੱਕ ਹੀ ਚੀਜ਼ ਵਿਖਾਈ ਜਾਂਦਾ ਬਈ, ਹੋਰ ਚੀਜ਼ ਹੈ ਹੀ ਨਹੀਂ ਵਿਖਾਉਣ ਵਾਲੀ, ਠੀਕ ਹੈ ਚੋਬਰੋ। ਬਾਕੀ ਆਹ ਦੇਖੋ ਜੀ, ਇਹ ਹੁਣ ਨਹੀਂ ਵਿਖਾਉਣਾ, ਇਹ ਗਿਫਟ ਆ ਤੁਹਾਡੇ ਵਾਸਤੇ। ਲਓ ਜੀ, ਬੱਚਾ ਮੂਧਾ ਕਰਿਆ ਪਿਆ, ਛੋਕਰੀ ਆਵੇ ਦਿਆ, ਇਹਨੂੰ ਸਿੱਧਾ ਕਰ ਵਿਚਾਰੀ ਨੂੰ। ਲਓ ਜੀ, ਕਰਤਾ। ਤੇ ਆਹ ਅੰਡੇ ਚ ਬੱਚਾ ਵੇਖੀ ਕੀ ਕਹਿੰਦਾ, ਮਾੜਾ ਟੱਕ ਟੁੱਕ ਤਾਂ ਨਹੀਂ ਲਾਇਆ, ਮੈਂ ਚੈੱਕ ਕਰ ਲਾਂ ਮਾੜਾ ਜਿਹਾ। ਆਹ ਦੇਖੋ ਜੀ, ਟੱਕ ਲੱਗੇ ਪਏ, ਡੂੰਘਾ ਮਰੀ ਜਾਂਦਾ ਅੰਦਰ, ਠੀਕ ਹੈ ਚੋਬਰੋ। ਤੇ ਬਾਕੀ ਇਹਨੂੰ ਆਪਾਂ ਰੱਖ ਦਿੰਨੇ ਆ ਤੇ ਦੂਜਾ ਬੱਚਾ ਆਪਣਾ ਨਿਕਲਿਆ ਹੈ, ਠੀਕ ਹੈ ਜੀ। ਇਹਨੂੰ ਇੱਥੇ ਹੀ ਰੱਖ ਦਿੰਨੇ ਆ, ਇਹ ਵੀ ਨਿਕਲਿਆ ਹੋਊਗਾ ਤੜਕੇ ਤੱਕ, ਜੇ ਨਾ ਨਿਕਲਿਆ ਫਿਰ ਵੇਖਾਂਗੇ ਕੀ ਬਣਦਾ। ਹੁਣ ਡੂੰਘਾ ਮਰੀ ਜਾਂਦਾ ਅੰਦਰੋਂ। ਬਾਕੀ ਚੋਬਰੋ ਆਂਡਾ ਆਪਾਂ ਰੱਖਤਾ, ਬੱਚੇ ਵੀ ਸਹੀ ਰੱਖਤਾ, ਠੀਕ ਹੈ ਜੀ। ਤੇ ਮਤਲਬ ਫੀਡ ਵੀ ਕਰਾ ਦਿੱਤੀ ਚੋਬਰ ਨੇ। ਤੇ ਬਾਕੀ ਆ ਕੌਲੀਆਂ ਆਪਾਂ ਬਾਹਰ ਰੱਖ ਦਈਏ ਤੇ ਇਹਨੂੰ ਚੱਲੀਏ ਬਾਹਰ, ਠੀਕ ਹੈ ਜੀ। ਥਾਲੀ ਆਪਾਂ ਥਾਲੀ 'ਚ ਪਾਉਣੇ ਹੁੰਦੇ ਅੰਦਰ ਕਈ ਵਾਰੀ, ਉਹ ਯਾਰ ਟਰੇ ਛੋਟੀ ਜਿਹੀ ਤਾਂ ਕਰਕੇ, ਤੇ ਕੌਲੀ 'ਚ ਦਾਣੇ ਲਿਆਉਣੇ ਆ। ਤੇ ਦਿਮਾਗ ਆਪਣਾ ਇੱਕੋ ਇਹੋ ਜਿਹਾ ਹੀ ਆ ਵੀ ਕੌਲੀ ਲਿਆਣ ਦਾਣੇ ਪਾ ਕੇ ਆਪਾਂ ਬਾਹਰ ਨਹੀਂ ਰੱਖਦੇ, ਵਿੱਚ ਹੀ ਰੱਖ ਦਿੰਦੇ ਆ। ਤੇ ਫਿਲਹਾਲ ਉਹ ਇੱਕ ਚੀਜ਼ ਹੋਰ ਵਿਖਾਉਣੇ ਤੁਹਾਨੂੰ। ਲਓ ਜੀ, ਲਾਈਟ ਵੀ ਆ ਗਈ ਚੋਬਰੋਂ ਤੇ ਰੰਗ ਆਪਣਾ ਕਿੱਦਣ ਦਾ ਘੋਲਿਆ ਹੋਇਆ, ਇੱਥੇ ਰੱਖਿਆ ਹੋਇਆ, ਠੀਕ ਹੈ ਜੀ। ਲਾਈਟ ਆ ਗਈ, ਮੈਂ ਤਾਂ ਦੱਸਿਆ ਸੀ ਤੁਹਾਨੂੰ ਵੀ ਲਾਈਟ ਆ ਗਈ। ਤੁਸੀਂ ਲਾਈਟ ਤੋਂ ਕੀ ਲੈਣਾ ਦੇਣਾ, ਮੈਂ ਹੀ ਫੋਨ ਚਾਰਜ ਲਾਉਣਾ, ਠੀਕ ਹੈ ਜੀ। ਤੇ ਬਾਕੀ ਹੁਣ ਵਿਖਾਉਣੇ ਆ ਵੀ ਆਪਣਾ ਨਵਾਂ ਸੈਟਅਪ ਤੇ ਆਹ ਜਿਹੜਾ ਆਪਾਂ ਕੀਤਾ ਸੀ ਇਹਦਾ ਐਕਸਪੈਰੀਮੈਂਟ, ਇਹ ਕਾਮਯਾਬ ਹੋਇਆ। ਇਹ ਮਾੜਾ ਯਾਰ ਹਿੱਲਦਾ, ਮੈਨੂੰ ਤਾਂ ਲੱਗਦਾ ਵੀ ਜੈ ਬਾਬੇ ਦੀ ਹੋ ਗਈ। ਪਾਣੀ ਪਾ ਦਈਏ ਵੀ ਕੰਮ ਆਪਣਾ ਖਰਾਬ ਨਾ ਹੋਵੇ, ਪਾਣੀ ਪਿੱਛੇ ਨਾ ਰਹਿਣ ਦਈਏ, ਠੀਕ ਹੈ ਜੀ। ਤੇ ਬਾਕੀ ਮੈਨੂੰ ਨਹੀਂ ਲੱਗਦਾ ਇਹ ਕਾਮਯਾਬ ਹੋਊਗਾ, ਹਿੱਲਣ ਲੱਗ ਗਿਆ। ਚੱਲ ਜਿੰਨਾ ਵੀ ਠੀਕ ਆ, ਬਾਕੀ ਨਵਾਂ ਆਪਾਂ ਬਣਾਵਾਂਗੇ ਇੱਥੇ ਇਸ ਜਗ੍ਹਾ ਤੇ, ਠੀਕ ਹੈ। ਚੁੱਪ ਗੜਵੀ ਲੈ ਜਾਈਏ ਥੱਲੇ। ਓ ਯਾਰ ਮੇਰੀ ਇੱਕ ਗੰਦੀ ਆਦਤ ਆ, ਮੈਂ ਜਿੱਥੇ ਜਾ ਕੇ ਚੀਜ਼ ਰੱਖਦਾ ਨਾ ਉੱਥੋਂ ਦੁਬਾਰਾ ਨਹੀਂ ਚੱਕਦਾ। ਤੇ ਉਹ ਵੇਖ ਲਓ ਯਾਰ ਭਾਂਡੇ ਤੁਸੀਂ ਵੇਖੋ ਵੀ ਗੜਵੀ ਵੀ ਇੱਥੇ ਪਈ ਸੀ, ਚਾਹ ਦਾ ਗਲਾਸ ਪੀਤਾ ਮੈਂ ਉੱਤੇ ਲਿਆਣ ਕੇ, ਉਹ ਵੀ ਮੈਂ ਇੱਥੇ ਸੁੱਟ ਗਿਆ। ਉਹੋ ਜਿਹਾ ਦਿਮਾਗ ਆ ਮੇਰਾ। ਤੇ ਭਾਂਡੇ ਅੱਧੇ ਤਾਂ ਉਹ ਵੀ ਮੈਂ ਗਵਾ ਗਵੂ ਦਿੱਤੇ, ਠੀਕ ਹੈ ਜੀ। ਤੇ ਬਾਕੀ ਇਹਨੂੰ ਪਾਣੀ ਪਾਈਏ ਇਹਨੂੰ ਲਿਆਣ ਕੇ ਹੋਰ। ਲਓ ਜੀ, ਪਾਣੀ ਪਾ ਦਈਏ ਹੁਣ ਇਹਦੇ ਤੇ ਹੋਰ, ਠੀਕ ਹੈ ਜੀ। ਪਾਣੀ ਤੜਕੇ ਨਹੀਂ ਪਾਇਆ ਸੀ, ਹੁਣ ਹੀ ਪਾ ਦਈਏ।
ਪਾਣੀ ਪਾਏ ਤੋਂ ਤਾਂ ਯਾਰ ਬੰਜਰੀ ਜੀ ਭਰੀ ਜਾਂਦੀ ਆ। ਆ ਪੈਪ ਭਰ ਦਈਏ, ਪੈਪ ਭਰ ਦਈਏ, ਥੱਲੇ ਪਾਣੀ ਪਹੁੰਚ ਜੂ। ਠੀਕ ਹੈ ਜੀ। ਤੇ ਤੇ ਹੁਣ ਫਿਲਹਾਲ ਸ਼ਾਮ ਹੋ ਚੁੱਕੀ ਆ ਚੋਬਰੋ, ਤੇ ਅੱਜ ਦੇ ਵਲੌਗ 'ਚ ਆਪਾਂ ਕੁਝ ਖਾਸ ਨਹੀਂ ਕੀਤਾ, ਇੰਨਾ ਵੀ ਦੱਸ ਦਿੰਨੇ ਆ। ਖਾਸ ਕੀ ਕਰਨਾ, ਇੱਕ ਤਾਂ ਆਪਣੇ ਚੱਲ ਰਹੇ ਸੀ ਪੇਪਰ, ਤੇ ਜਿਸ ਕਰਕੇ ਆਪਾਂ ਛੁੱਟੀ ਵੀ ਨਹੀਂ ਮਾਰ ਸਕੇ। ਤੇ ਬਾਕੀ ਹੁਣ ਪਈ ਜਾਂਦੇ ਸੀ ਗਾਵਾਂ ਨੂੰ ਪਾਣੀ, ਗਾਵਾਂ ਪਾਣੀ ਦੀ ਕਰੀ ਜਾਂਦੀਆਂ ਝਾਕ। ਤੇ ਸੱਚ ਆਪਣੀ ਬੱਕਰੇ ਵੀ ਅੱਜ ਅੰਦਰੋਂ ਬਾਹਰ ਨਿਕਲੇ ਸੀ ਮੇਮਣੀ, ਉਹ ਯਾਰ ਉਹਦੇ ਜ਼ਖਮ ਹੋਇਆ ਸੀ ਥੱਲੇ, ਉਹ ਰੀ ਤੁਹਾਨੂੰ ਜ਼ੂਮ ਮਾਰ ਕੇ ਵਿਖਾ ਦਿੰਨੇ ਆ ਰਹੀ। ਠੀਕ ਹੈ ਜੀ। ਤੇ ਇਹ ਵੀ ਬੜੀ ਕਿਊਟ ਹੈ। ਤੇ ਇਹਦੇ ਥੱਲੇ ਨਾ ਜ਼ਖਮ ਹੋ ਗਿਆ ਸੀ, ਜਿਸ ਕਾਰਨ ਮੱਖੀਆਂ ਬਹਿੰਦੀਆਂ ਸੀ ਤੇ ਡਰਦੀ ਨਾ ਬਾਹਰ ਨਹੀਂ ਨਿਕਲਦੀ ਸੀ। ਮੈਂ ਇੱਕ ਮਤਲਬ ਮੱਖੀਆਂ ਨਾ ਬਹਿਣ ਤਾਂ ਕਰਕੇ ਦਵਾਈ ਵੀ ਲਾਈ ਸੀਗੀ, ਤੇ ਮੱਖੀਆਂ ਵੀ ਨਹੀਂ ਬਹਿੰਦੀਆਂ ਸੀ, ਪਰ ਇਹਦੇ ਮਨ 'ਚ ਡਰ ਬਹਿ ਗਿਆ, ਜਿਸ ਕਰਕੇ ਬਾਹਰ ਨਹੀਂ ਨਿਕਲਦੀ ਸੀ, ਇਕੱਲਾ ਦੁੱਧ ਹੀ ਪੀਂਦੀ ਸੀ। ਤੇ ਯਾਰ ਸੁੱਕ ਵੀ ਗਈ ਅੱਗੇ ਨਾਲੋਂ, ਜਦੋਂ ਪੱਠੇ ਨਹੀਂ ਖਾਣੇ, ਇਕੱਲੇ ਦੁੱਧ ਦੁੱਧ ਤੇ ਰਹਿਣਾ। ਕਣਕ ਕੁਣਕ ਵੀ ਪਾਉਂਦੇ ਸੀਗੇ, ਪਰ ਉਨੀ ਗੱਲ ਹੀ ਨਹੀਂ ਬਣੀ। ਕੋਲੋਂ ਦਰਸ਼ਨ ਕਰਾਉਣੇ ਆ ਤੁਹਾਨੂੰ, ਠੀਕ ਹੈ ਜੀ। ਤੇ ਆਜੋ ਵੇਖ ਲਓ ਫਿਰ, ਨਜ਼ਰ ਨਾ ਲਾ ਦਿਓ ਜੀ। ਆਹ ਲਓ ਜੀ, ਆਹ ਵੇਖੋ ਬੱਕਰੀ ਆਪਣੀ ਮੇਮਣੀ ਹੈ ਨਾ ਕਿਊਟ। ਠੀਕ ਹੈ ਜੀ। ਇੱਧਰ ਵੇਖ ਓਏ, ਇੱਧਰ ਵੇਖ, ਪੱਠ ਆ ਜੀ ਛੋਟੀ ਇਹ। ਇੱਧਰ ਵੇਖ, ਇੱਧਰ ਵੇਖ, ਇੱਧਰ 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 ਆਵੇ, ਮਾਵਾਂ ਧੀਆਂ ਦੋਨੇ। ਠੀਕ ਹੈ ਜੀ। ਤੇ ਬਾਕੀ ਹੁਣ ਚੱਲਦੇ ਆ, ਪਾਣੀ ਦੀ ਬਾਲਟੀ ਰੱਖਦੇ, ਡਿੱਗ ਪਏ ਸੀ, ਉਹ ਠੁੱਡਾ ਆ ਗਿਆ ਸੀ। ਪਾਣੀ ਦੀ ਬਾਲਟੀ ਰੱਖ ਦਈਏ। ਬਸ ਅੱਜ ਦਾ ਵਲੌਗ ਨਾ ਆਪਾਂ ਇੱਥੇ ਖਤਮ ਕਰਦੇ ਆਂ, ਜਾਂ ਇੱਕ ਦੋ ਵਾਰੀ ਤੁਹਾਨੂੰ ਹੋਰ ਕਬੂਤਰਾਂ ਦੇ ਦਰਸ਼ਨ ਜੇ ਕਰਾ ਦਾਂਗੇ। ਠੀਕ ਹੈ ਜੀ। ਪਾਣੀ ਦੀ ਬਾਲਟੀ ਤੇ ਗਈ, ਪਰ ਰੱਖ ਦਈਏ ਸਾਈਡ ਤੇ, ਲਾ ਦਈਏ ਵੱਡੀ ਬਾਲਟੀ। ਬਸ ਆਹੀ ਚੀਜ਼ਾਂ ਰਹਿ ਗਈਆਂ ਆਪਣੇ ਵਲੌਗ ਦੇ ਵਿੱਚ, ਕੁਝ ਖਾਸ ਨਹੀਂ ਕੀਤਾ। ਤੁਸੀਂ ਵੀ ਕਹਿੰਦੇ ਹੋਵੋਗੇ ਪਤਾ ਨਹੀਂ ਕਿਹੋ ਜਿਹਾ ਵਲੌਗ ਬਣਾਉਂਦਾ, ਵੀ ਇਹੋ ਜਿਹੇ ਕੰਮ ਤਾਂ ਅਸੀਂ ਵੀ ਕਰਦੇ ਹੁੰਨੇ ਆ, ਤੇ ਤੁਸੀਂ ਵੀ ਮਤਲਬ ਉਹ ਵੀ ਕੰਮ ਤੂੰ ਵਿਖਾਈ ਜਾਂਦਾ। ਤੇ ਬਈ ਯਾਰ ਆਹੀ ਕੰਮ ਆ, ਮੈਂ ਕੀ ਕਰ ਸਕਦਾ। ਜਿੰਨਾ ਚਿਰ ਕੋਈ ਚਾਰ ਪੈਸੇ ਬਣਦੇ ਨਹੀਂ, ਓਨਾ ਚਿਰ ਤਾਂ ਆਹੀ ਹੈ। ਜਦੋਂ ਬਣਨ ਲੱਗ ਗਏ ਫਿਰ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਵਿਖਾਵਾਂਗੇ, ਸੈਟਅਪ ਵਧੀਆ ਕਰਾਂਗੇ, ਉਹ ਬਾਅਦ ਦੀਆਂ ਗੱਲਾਂ। ਠੀਕ ਹੈ ਚੋਬਰੋ। ਤੇ ਬਾਕੀ ਆਪਣੀ ਭਾਈ ਸ਼ਾਨਦਾਰ ਹੈ, ਬਸ ਕਰਦੇ ਆ ਇੱਥੇ।